ਤੇ ਵੀ ਨਿਮੇੜ ਸਕਦੇ, ਪਤਾ ਕੁਝ ਨਹੀਂ, ਕਿਉਂਕਿ ਸਾਹਮਣੇ ਵਾਲੇ ਦਾ ਵੀ ਨਾਂ ਵੱਡਾ ਹੈ, ਤਜਰਬੇ ਵੱਡੇ ਹੈ। ਛੇ ਬਾਲਾਂ ਮਿਲਣਾ, ਛੱਕੇ ਤਿੰਨ ਬਾਕੀ ਹੈ।
ਲਓ ਸਾਹਮਣੇ ਛੇ ਬਾਲਾਂ ਤਿੰਨ ਛੱਕੇ, ਉੱਨੀ ਰਹਿ ਗਏ। ਮਾਝੀ ਵਾਲਿਓ ਕੈਚ ਭਾਵੇਂ ਛੱਡਿਆ ਪਰ ਮੈਚ ਹਲੇ ਵੀ ਤੁਹਾਡੇ ਵਾਲੇ ਪਾਸੇ ਝੁਕ ਸਕਦਾ ਜੇ ਕਿਤੇ ਮੱਥਾ ਮੁੜ ਗਿਆ। ਪਰ ਲੱਖੇ ਵਾਲੀ ਕਹਿੰਦੇ ਆ, ਪਰ ਜਿੰਨਾ ਚਿਰ ਆ ਖੜਾ ਮੈਚ ਲੱਖੇ ਵਾਲ ਦਾ, ਇਹ ਗੱਲ ਪੱਕੀ ਆ। ਭੜੋਸਾ ਨੇ ਸ਼ੋਕਰਾਂ ਦੇ ਵਿੱਚੋਂ ਫੋਰ ਟਰੈਕਟਰ ਜਿੱਤਿਆ। ਉਧਰ ਤੇਜਿੰਦਰ ਆਸਟ੍ਰੇਲੀਆ ਵੀ ਲਾਈਵ ਜੁੜਿਆ ਹੋਇਆ ਭਰਾ ਸਾਡਾ, ਐਨ ਕਦੇ ਵੱਡੇ ਮਾਣ ਕਰਦਾ, ਇਕਵੰਜਾ ਹਜ਼ਾਰ ਦੇ ਕਦੇ ਵੱਡੇ ਸਹਿਯੋਗ ਦਿੱਤੇ ਆ, ਭਰਾ ਦਾ ਬਹੁਤ ਵੱਡਾ ਕਹਿੰਦੇ ਧੰਨਵਾਦ ਆ। ਪਰ ਪਹਿਲੀ ਬਾਲ ਕਦੇ ਮਣੀ ਦੀ, ਪਰ ਪਹਿਲੀ ਤੇ ਲੁਧਿਆਣਿਆ
ਆਓ ਬੱਲੇ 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 ਬੱਲੇ, ਠਾ ਏ ਠਾ ਏ ਠਾ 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 ਹੋ ਗਈ।
ਏ ਠਾ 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 ਹੋਈ ਪਈ ਆ।
ਜੇ ਮਣੀ ਰਨ ਰੋਕਦਾ ਰੁਪਈਆ ਗਿਆਰਾਂ ਸੌ ਮਿਲਣ ਚੰਨੋ, ਪੰਜ ਸੌ ਜੱਗੀ ਰਾਜਪੁਰੇ ਦਾ, ਪੰਜ ਸੌ ਗੱਗੀ ਦਾ, ਇੱਕੀ ਸੌ ਹੋ ਗਿਆ। ਪਰ ਆ ਕੈਚ ਆਮਣਿਆ, ਹਾਏ ਓ ਮੇਰੇ ਰੱਬਾ, ਬੱਲੇ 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 ਬੱਲੇ।
ਮੈਂ ਦੱਸਿਆ ਸੀ ਵੀ ਇੱਕ ਚਾਂਸ ਆਉਣਾ ਮਾਝੀ ਵਾਲਿਓ, ਜੇ ਉਹ ਕੈਚ ਕਰ ਲਿਆ ਤੇ ਮੈਚ ਤੁਹਾਡੇ ਵਾਲੇ ਪਾਸੇ ਆ। ਹੁਣ ਚਾਰ ਬਾਲਾਂ ਤੇਰਾਂ, ਉਹ ਦੇਖ ਲੈ ਲੁਧਿਆਣੇ ਵਾਲਾ ਮੱਥਾ ਬੈਟ ਥੱਲੇ ਮਾਰੀ ਆਉਂਦਾ ਵੀ ਮੈਚ ਫਸ ਗਿਆ। ਭਰੋਸਾ ਮੈਂ ਦੱਸਿਆ ਸੀ ਵੀ ਇੱਕ ਚਾਂਸ ਆਉਣਾ। ਐਨ ਸਾਹਮਣੇ ਮੇਰੇ ਵੀਰੋ ਤਜਰਬੇ ਆ ਕ੍ਰਿਕਟ ਦੇ, ਮੈਚ ਫੇਰ ਘੁੰਮ ਗਿਆ। ਹੁਣ ਚਾਰ ਬਾਲਾਂ ਤੇਰਾਂ, ਖੜੋ ਵੀ ਮਾਝੀ ਵਾਲਿਓ, ਖੜੋ ਕੇਰਾ।
ਸਟਿੱਲ ਕੈਮਰੇ ਵਾਲਾ ਜੀ ਸਟੇਜ ਤੇ ਜਾਵੇ, ਸਟਿੱਲ ਕੈਮਰੇ ਵਾਲਾ।
ਲੈ ਵੀ ਦੁਲਿਆ ਦੁੱਖ ਤੋੜਤੇ ਆ ਮੈਚ ਨੇ, ਐਨ ਦੁਨੀਆ ਵਿੱਚ ਆ ਗਿਆ ਵੀ ਚੰਨੋ ਮੇਲਾ ਚੱਲੀ ਜਾਂਦਾ।
ਦੁਲਿਆ
ਲੈ ਵੀ ਮਨਦੀਪ,
ਸਨਮਾਨ ਹੋ ਜਾਣਾ, ਸਨਮਾਨ ਹੋ ਜਾਣਾ ਮਨਦੀਪ। ਮੈਚ ਸਵਾਦ ਵਾਲਾ, ਚਾਰ ਬਾਲਾਂ ਤੇਰਾਂ ਰਹਿ ਗਏ, ਚਾਰ ਬਾਲਾਂ ਤੇਰਾਂ ਰਹਿ ਗਏ, ਚਾਰ ਬਾਲਾਂ ਤੇਰਾਂ ਰਹਿ ਗਏ। ਲੋਕ ਨਜ਼ਾਰੇ ਲੈ ਗਏ ਮਿਲਣ, ਉਹ ਬਿਨਾਂ ਢੋਲ ਤੋਂ ਭੰਗੜੇ ਚੰਨੋਂ ਦੇ ਵਿੱਚ ਪੈ ਗਿਆ। ਮੈਂ ਲਾ ਲਿਆ ਚਾਰ ਬਾਲਾਂ ਪ੍ਰਧਾਨ ਸਾਹਿਬ ਤੇਰਾਂ ਬਾਕੀ ਨੇ।
ਹੋ ਚਾਰ ਬਾਲਾਂ ਤੇਰਾਂ, ਪਰ ਦਿਲਪ੍ਰੀਤ ਆ ਗਿਆ। ਉਹ ਦੇਖ ਲੈ ਲੱਖੇ ਵਾਲੀਏ ਮਾਣ ਕਰਦੇ ਦੀ ਖੇਡ ਦੇ ਉੱਤੇ। ਲੈ ਵੀ ਦਿਲਪ੍ਰੀਤ ਦੋ ਛੱਕਿਆ, ਭੜੋਸਾ ਬੈਠੇ ਆ, ਕਹਿੰਦੇ ਰੁਪਈਆ ਪੰਜ ਸੌ ਦੇਣਾ ਜੇ ਇੱਥੋਂ ਲੱਖੇ ਵਾਲ ਜਿੱਤ ਗਈ। ਵੱਡੇ ਮਾਣ ਕਰਦੇ ਆ ਮੇਰੇ ਵੀਰੋ ਖਿਡਾਰੀਆਂ ਦੇ ਬੁਲਾਰਿਆਂ ਦੇ, ਬਹੁਤ ਵੱਡਾ ਧੰਨਵਾਦ ਹੈ। ਲਓ ਸਾਹਮਣੇ ਮਣੀ ਦੀ ਬਾਲ ਪੈ ਰਹੀ ਹੈ, ਪਰ ਦੂਜੇ ਪਾਸੇ ਦਿਲਪ੍ਰੀਤ, ਦਿਲਪ੍ਰੀਤ।
ਹੁਣ ਚਾਰ ਬਾਲਾਂ ਬਾਰਾਂ ਰਹਿ ਗਏ। ਗੱਲ ਤੇ ਬੱਗਿਆ ਦੋ ਛੱਕਿਆਂ ਦੀ ਆ ਬਾਈ ਓਏ, ਬਾਲਾਂ ਤੇ ਫੇਰ ਚਾਰ ਨੇ। ਮੈਨੂੰ ਲੱਗੀ ਜਾਂਦਾ ਮਿਲਣਾ ਛੱਕਾ ਬੱਜੂ ਤੇ ਬੱਜੂ ਜ਼ਰੂਰ ਬੱਜੂ ਵੀ ਗੋਂਦੇ ਤੋਂ ਦੀ ਪੈਂਦੀ ਬਾਲ, ਪਰ ਬਾਲ ਕਮਾਲ ਦੀ ਤੇ ਸਿੰਗਲ ਆ ਗਿਆ। ਹੁਣ ਤਿੰਨ ਬਾਲਾਂ ਗਿਆਰਾਂ ਰਹਿ ਗਏ। ਆ ਮੁੰਡਾ ਛੱਕੇ ਮਾਰ ਸਕਦਾ ਮਹਿਲਾਂ ਵਾਲਿਆ। ਜੋਤ ਆ ਗਿਆ ਲੱਖੇ ਵਾਲੀਆ।
ਹੋ ਲੱਖੇ ਵਾਲ ਦੀ ਧਰਤੀ ਦਾ ਜੋਤ ਆ ਗਿਆ। ਆਹ ਮੁੰਡੇ ਨੇ ਮੇਰੀਆਂ ਅੱਖਾਂ ਦੇ ਸਾਹਮਣੇ ਬੜੀ ਵਾਰੀ ਛੱਕੇ ਮਾਰਿਆ। ਲਓ ਜੋਤ ਦਾ ਛੱਕਾ ਪੰਜ ਸੌ ਦਾ। ਬੰਟੀ ਵੀਰ ਸਾਡਾ ਜੇ ਇੱਥੋਂ ਕਹਿੰਦੇ ਦੋ ਛੱਕੇ ਲਾ ਕੇ ਤੇ ਰੁਪਈਆ ਪੰਜ ਸੌ। ਜੋਤ ਲੱਖੇ ਵਾਲੀਆ ਤੇ ਮਾਝੀ ਵਾਲਾ ਟਾਂਟ ਸਾਹਮਣੇ ਆ। ਟੱਕਰ ਕਹਿੰਦੇ ਵੱਡੀ ਆ ਮੇਰੇ ਵੀਰੋ, ਮੈਚ ਫਸ ਗਿਆ ਵੀ ਕੁੰਡੀਆਂ ਦੇ ਸਿੰਗ ਫਸ ਗਏ, ਕੋਈ ਨਿੱਤਰੂ ਬੜੇਵੇਂ ਖਾਣੀ ਬਾਲ ਪੈ ਗਈ ਪਰ ਲੱਖੇ ਵਾਲੀਆ ਹਾਏ ਓ ਮੇਰਾ ਰੱਬਾ। Single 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 single, ਇੱਕ ਦੋ ਕਦੇ ਦੂਜੇ ਦੀ ਟਰਾਈ ਪਰ ਹਾਏ ਓ ਮੇਰਾ ਰੱਬਾ।
ਹੁਣ ਦੋ ਵਾਲਾ
ਦੇਸੀ ਇੰਜਣ ਵਲੈਤੀ ਡੱਬਾ, ਗੱਡੀ ਆਊਟ ਲਾਈਨ ਤੇ ਚੜ ਗਈ।
ਆਓ ਗੱਡੀ ਆਊਟ ਲਾਈਨ ਤੇ ਚੜ ਗਈ, ਗਰਾਰੀ ਪੁੱਠੀ ਅੜ ਗਈ। ਹੁਣ ਦੋ ਬਾਲਾਂ ਨੌ ਰਹਿ ਗਏ, ਦੋ ਬਾਲਾਂ ਨੌ ਰਹਿ ਗਏ। ਆ ਬਾਲ ਤੇ ਛੱਕਾ ਵੇਖਣਾ ਤੇ ਤਾੜੀ ਜ਼ੋਰਦਾਰ ਵਜੇ, ਫੇਰ ਸਵਾਦ ਆਉਣਾ ਹੈ।
ਲੈ ਵੀ ਜੋਤ ਉਧਰ ਬੰਟੀ ਕਹਿੰਦਾ ਰੁਪਈਆ ਪੰਜ ਸੌ ਆ ਤੇਰੇ ਛੱਕੇ ਦਾ, ਜੇ ਇੱਥੋਂ ਜੋਤ ਛੱਕਾ ਲਾਉਂਦਾ। ਉਧਰ ਬੰਟੀ ਵੀਰ ਆ ਸਾਡਾ ਕਹਿੰਦਾ ਵੀ ਪੰਜ ਸੌ ਦੇ ਵੱਡੇ ਮਾਣ ਹੋਣਗੇ। ਲੈ ਵੀ ਭੜੋ ਸਾਹਿਬ ਦੇਖ ਲਓ ਮੈਚ ਕਿਹੋ ਜਿਹਾ ਲੱਗਿਆ, ਉਮੀਦ ਸੀ ਲੋਕਾਂ ਨੂੰ। ਮਾਝੀ ਤੇ ਲੱਖੇਵਾਲ, ਮਾਝੀ ਤੇ ਲੱਖੇਵਾਲ, ਇੱਕ ਦੋ ਤਿੰਨ ਚਾਰ,
ਇੱਕ ਇੱਕ ਦੋ ਤਿੰਨ ਚਾਰ ਹੋ ਗਏ। ਹੁਣ ਇੱਕ ਬਾਲ ਰਹਿ ਗਏ, ਪੰਜ ਰਨ।
ਇੱਕ ਬਾਲ ਪੰਜ ਰਹਿ ਗਏ, ਜਿਹਨੂੰ
ਇੱਕ ਬਾਲ ਪੰਜ ਰਹਿ ਗਏ ਮਹਿਲਾਂ ਵਾਲਿਆ।
ਇੱਕ ਬਾਲ ਪੰਜ ਰਹਿ ਗਏ। ਮੈਚ ਕਹਿੰਦੇ ਮੇਰੇ ਵੀਰੋ ਜਵਾਨੀ ਭੂਕਣੇ ਚ ਪੰਜ ਦਾ ਠੋਲੂ ਬਣ ਕੇ ਅੜ ਗਈ ਆ। ਪੰਜ ਸੌ ਕਿਤੇ ਦਿੱਤਾ ਜਾਣਾ ਜਿੱਥੋਂ ਲੱਖੇਵਾਲ ਜਿੱਤਦੀ ਆ। ਰਣਜੀਤ ਸਿੰਘ ਜੀ ਭੜੋਸਾ ਬੈਠੇ ਆ, ਐਨ ਮੇਰੇ ਵੀਰੋ ਵੱਡੇ ਮਾਣ ਕਰਦੇ ਆ। ਲੋ ਸਾਹਮਣੇ ਬਾਲ ਪਾਉਣ ਦੇ ਲਈ ਲੈ ਵੀ ਮਨਦੀਪ ਦੇਖ ਲੈ, ਕੁੰਡੀਆਂ ਦੇ ਸਿੰਗ ਅੜ ਗਏ ਆ। ਜੇ ਢਾਈ ਵੀ ਕਰਾਉਂਦਾ ਜੋਤ ਤਾਂ ਵੀ ਰੁਪਈਆ ਪੰਜ ਸੌ ਦਿੱਤਾ ਜਾਣਾ।
ਲੈ ਵੀ ਜਿਹੜੇ ਜਿਹੜੇ ਮੰਗ ਕਰਦੇ ਐ ਵੀ ਸੁਪਰ ਓਵਰ ਲੱਗ ਜੇ, ਸਵਾਦ ਆ ਜੇ, ਇੱਕ ਤਾੜੀ ਮਾਰੋ ਜਿਹੜੇ ਜਿਹੜੇ ਸੁਪਰ ਓਵਰ ਦੀ ਮੰਗ ਕਰਦੇ ਐ।
ਬੰਟੀ ਵੀਰ ਆ ਸਾਡਾ।
ਇੱਕ ਬਾਲ ਤੇ ਪੰਜ ਰਹਿ ਗਏ, ਇੱਕ ਬਾਲ ਪੰਜ ਪੰਜ ਏ ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਬਾਈ ਜੇ ਤੇ ਮੈਚ ਦਾ ਸਵਾਦ ਆਇਆ, ਜੇ ਦੋਵੇਂ ਟੀਮਾਂ ਦੀ ਪ੍ਰਦਰਸ਼ਨ ਚੰਗਾ ਲੱਗਿਆ ਕਿ ਤਾੜੀ ਦੋਵੇਂ ਟੀਮਾਂ ਦੇ ਨਾਂ ਦੀ ਮਾਰੋ ਯਾਰ। ਕ੍ਰਿਕਟ।